ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇਕਰ ਤੁਸੀਂ ਵੀ ਕੋਠੀ ਜਾਂ ਮਕਾਨ ਲੱਭ ਰਹੇ ਹੋ ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ, ਨਾਲ ਦਾ ਬੈਲ ਆਈਕਨ ਦਾ ਬਟਨ ਆਲ ਤੇ ਸੈੱਟ ਕਰਕੇ ਉਸ ਨੂੰ ਓਕੇ ਕਰ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਗੱਲ ਕਰਦੇ ਹਾਂ ਅੱਜ ਦੀ ਪ੍ਰਾਪਰਟੀ ਦੀ ਲੋਕੇਸ਼ਨ ਬਾਰੇ। ਪ੍ਰਾਪਰਟੀ ਆਈ ਕਿੱਥੋਂ ਹੈ? ਠੀਕ ਹੈ ਜੀ, ਰਾਮਾ ਮੰਡੀ ਤੋਂ ਆਈ ਹੈ, ਜਿਹੜੀ ਬਠਿੰਡੇ ਵਾਲੀ ਰਾਮਾ ਮੰਡੀ ਆ, ਉੱਥੋਂ ਜਿਹੜੀ ਇਹ ਪ੍ਰਾਪਰਟੀ ਵਿਕਣ ਦੇ ਲਈ ਆਈ ਹੈ। 20 ਫੁੱਟ ਇਹਦਾ ਫਰੰਟ ਹੈ, 50 ਫੁੱਟ ਲੈਂਥ ਹੈ, ਨੀਚੇ ਦੋ ਬੈੱਡਰੂਮ ਮਿਲਣਗੇ, ਕਿਚਨ ਮਿਲੇਗਾ, ਸਟੋਰ ਮਿਲੇਗਾ, ਪੂਜਾ ਰੂਮ ਮਿਲੇਗਾ ਤੇ ਵਾਸ਼ਰੂਮ ਰਹੇਗਾ ਇੱਕ, ਠੀਕ ਹੈ ਜੀ। ਤੇ ਫਸਟ ਫਲੋਰ ਤੇ ਤੁਹਾਨੂੰ ਇੱਕ ਬੈੱਡਰੂਮ ਤੇ ਵਾਸ਼ਰੂਮ ਮਿਲੇਗਾ ਤੇ 20 ਫੁੱਟ ਫਰੰਟ ਰਹੇਗਾ, 50 ਫੁੱਟ ਲੈਂਥ ਰਹੇਗੀ। ਸਬਮਰਸੀਬਲ ਬੋਰ ਜਿਹੜਾ ਇਸ ਕੋਠੀ ਦੇ ਵਿੱਚ ਹੋਇਆ ਹੋਇਆ ਵਾ। ਰਸਤਾ 20 ਤੋਂ 25 ਫੁੱਟ ਆ, ਦੋ ਰਾਹ ਲੱਗਦੇ ਆ, ਕਾਰਨਰ ਕੋਠੀ ਆ ਇਹ, ਕਾਰਨਰ ਕੋਠੀ ਆ, ਦੋ ਰਾਹ ਲੱਗਦੇ ਆ, ਦੋਨੇ ਪਾਸੇ ਐਂਟਰੀ ਹੈ, ਠੀਕ ਹੈ ਜੀ। ਡਬਲ ਸਟੋਰੀ ਕੋਠੀ ਆ, ਰੇਟ ਆ ਜਿਹੜਾ ਬਿਲਕੁਲ ਜਾਇਜ਼ ਆ। ਵੀਡੀਓ ਦੇ ਵਿੱਚ ਬਣੇ ਰਹੋ। ਜੇਕਰ ਤੁਸੀਂ ਇਸ ਲੋਕੇਸ਼ਨ ਤੇ ਇਹ ਕੋਠੀ ਲੱਭ ਰਹੇ ਹੋ ਨਾ, ਵੀਡੀਓ ਦੇ ਵਿੱਚ ਬਣੇ ਰਹੋ, ਰੇਟ ਬਿਲਕੁਲ ਜਾਇਜ਼ ਆ। ਮਾਲਕਾਂ ਦਾ ਨੰਬਰ ਮੈਂ ਤੁਹਾਨੂੰ ਚੱਲਦੀ ਵੀਡੀਓ ਦੇ ਵਿੱਚ ਦੇ ਦਿਆਂਗਾ। ਜੇਕਰ ਤੁਹਾਨੂੰ ਇਹ ਪ੍ਰਾਪਰਟੀ ਪਸੰਦ ਆ ਗਈ ਹੈ ਤਾਂ ਉਹਨਾਂ ਨੂੰ ਤੁਸੀਂ ਸਿੱਧਾ ਕੰਟੈਕਟ ਕਰ ਸਕਦੇ ਹੋ, ਉਹਨਾਂ ਨਾਲ ਰੇਟ ਦੀ ਐਡਜਸਟਮੈਂਟ ਕਰ ਸਕਦੇ ਹੋ। ਸੋ ਵੀਡੀਓ ਨੂੰ ਡਿਟੇਲ ਦੇ ਵਿੱਚ ਸਮਝਦੇ ਹਾਂ। ਹਾਂਜੀ, ਪਹਿਲਾਂ ਰਸਤਾ ਦੇਖ ਲਓ, ਠੀਕ ਹੈ, 20 ਤੋਂ 22 ਫੁੱਟ ਰਸਤਾ ਵਾ, ਪੱਕਾ ਰਸਤਾ ਵਾ। ਰਸਤੇ ਤੋਂ 3-4 ਫੁੱਟ ਦੀ ਉਚਾਈ ਤੇ ਜਿਹੜੀ ਮੇਨ ਚੌਂਕੀ ਹੈ, ਠੀਕ ਹੈ, ਘਰ ਦਾ ਮੇਨ ਫਰਸ਼ ਆ ਉੱਚਾ ਵਾ, ਕਿਉਂਕਿ ਘਰ ਉੱਚਾ ਵਾ, ਰਸਤੇ ਤੋਂ 3-4 ਫੁੱਟ ਦੀ ਉਚਾਈ ਤੇ ਇਹ ਮਕਾਨ ਹੈ। ਤੇ ਦੇਖ ਲਓ ਤੁਸੀਂ, ਸਾਰੀ ਹੀ ਜਿਹੜੀ ਬਾਹਰਲੀ ਬਾਉਂਡਰੀ ਲਾਈਨ ਹੈ, ਬਾਹਰਲੀ ਕੰਧ ਤੇ ਵਾਲ ਟਾਇਲ ਲੱਗੀ ਹੋਈ ਹੈ, ਠੀਕ ਹੈ ਜੀ। ਇਹ ਆ ਗਿਆ ਜੀ ਪੋਰਚ, ਪੋਰਚ ਆ ਗਿਆ, ਪੋਰਚ ਏਰੀਆ। ਇੱਥੇ ਤੁਸੀਂ ਆਪਦਾ ਟੂ ਵੀਲਰ ਆਰਾਮ ਨਾਲ ਲਾ ਸਕਦੇ ਹੋ, ਵਾਹਨ ਖੜੇ ਕਰ ਸਕਦੇ ਹੋ। ਤੇ ਨਾਲ ਹੀ ਤੁਹਾਨੂੰ ਲੈਫਟ ਸਾਈਡ ਤੇ ਇੱਕ ਵਾਸ਼ਰੂਮ ਮਿਲ ਜਾਵੇਗਾ, ਵਾਸ਼ਰੂਮ ਤੁਹਾਨੂੰ ਬਾਹਰ ਮਿਲੇਗਾ, ਠੀਕ ਹੈ ਜੀ। ਇਸ ਦੀ ਕੰਡੀਸ਼ਨ ਵੀ ਬਹੁਤ ਵਧੀਆ, ਬਿਲਕੁਲ ਨਿਊ ਹੀ ਆ, ਹਾਲੇ ਨਿਊ ਬਣਾਈ ਹੈ, ਬਹੁਤੀ ਜ਼ਿਆਦਾ ਪੁਰਾਣੀ ਨਹੀਂ ਹੈ ਕੋਠੀ। ਕਿਉਂਕਿ ਵੇਚਣ ਦਾ ਰੀਜਨ ਇਹ ਹੈ ਕਿਉਂਕਿ ਮਾਲਕਾਂ ਨੇ ਜਿਵੇਂ ਦੱਸਿਆ ਉਹਨਾਂ ਨੇ, ਠੀਕ ਹੈ, ਵੈਸੇ ਮੈਂ ਕਿਸੇ ਵੀਡੀਓ ਦੇ ਵਿੱਚ ਬੋਲਦਾ ਨਹੀਂ ਹੁੰਦਾ ਵੀ ਐਵੇਂ ਆਪਣੇ ਕੋਲੋਂ ਨਹੀਂ ਕੋਈ ਰੀਜਨ ਬਣਾਉਂਦਾ ਹੁੰਦਾ, ਮਾਲਕਾਂ ਦਾ ਰੀਜਨ ਆ। ਉਹਨਾਂ ਨੇ ਦੱਸਿਆ ਵੀ ਸਾਡੇ ਪਰਿਵਾਰ ਦਾ ਯਾਨੀ ਕਿ ਬਾਹਰ ਜਾਣ ਦਾ ਪ੍ਰੋਗਰਾਮ ਹੈ, ਵੀ ਸਾਨੂੰ ਤੇਜ਼ੀ ਹੈ ਥੋੜੀ ਜਿਹੀ, ਚਲੋ ਸਾਨੂੰ ਐਂ ਆ ਵੀ ਪ੍ਰਾਪਰਟੀ ਸੇਲ ਕਰਕੇ ਜੇ ਉਹ ਵੀ ਸਾਨੂੰ ਹਨਾ, ਉਹਨਾਂ ਨੇ ਐਡਜਸਟਮੈਂਟ ਕਰਨੀ ਆਪਦੇ ਪੈਸਿਆਂ ਦੀ, ਉਹਨਾਂ ਨੇ ਤਾਂ ਸੇਲ ਕਰਨੀ ਆ, ਵੇਚਣੀ ਵੀ ਛੇਤੀ ਆ, ਰੇਟ ਵੀ ਬਿਲਕੁਲ ਜਾਇਜ਼ ਰੱਖਿਆ ਵਾ। ਤੇ ਰੇਟ ਮੈਂ ਤੁਹਾਨੂੰ ਦੱਸੂਗਾ ਕਿੰਨਾ ਵਾ। ਇਹ ਆ ਗਈ ਜੀ ਮੇਨ ਐਂਟਰੈਂਸ, ਠੀਕ ਹੈ ਜੀ, ਡਰਾਇੰਗ ਰੂਮ ਆ ਗਿਆ, ਕਾਰਨਰ ਵਿੰਡੋ ਹੈ ਜੀ। ਇਹ ਆ ਗਿਆ ਜੀ ਲਿਵਿੰਗ ਏਰੀਆ, ਠੀਕ ਹੈ ਜੀ। ਸਾਰਾ ਕਲਰ ਪੇਂਟ ਸਾਰਾ ਕੁਝ ਉਦਾਂ ਹੀ ਪਿਆ ਵਾ ਬਿਲਕੁਲ, ਕਿਉਂਕਿ ਥੋੜਾ ਸਮਾਂ ਹੋਇਆ ਕੋਠੀ ਬਣੀ ਨੂੰ ਤੇ ਮਜਬੂਰੀਆਂ ਹੁੰਦੀਆਂ ਘਰ ਦੀਆਂ, ਕਿਉਂਕਿ ਵੇਚਣੀ ਪੈ ਜਾਂਦੀ ਹੈ ਕਈ ਵਾਰ ਪ੍ਰਾਪਰਟੀ ਬੰਦੇ ਨੂੰ, ਕੀ ਪਤਾ ਕੀ ਮਜਬੂਰੀ ਹੋਊ ਬਾਈਆਂ ਦੀ। ਤੇ ਇਹ ਹੈਗਾ ਜੀ ਵਾਸ਼ਿੰਗ ਏਰੀਆ। ਨਾਲ ਹੀ ਤੁਹਾਨੂੰ ਯਾਨੀ ਕਿ 8 ਬਾਈ 8 ਦੀ ਸਪੇਸ ਦੀ ਕਿਚਨ ਮਿਲ ਜੂਗੀ, ਠੀਕ ਹੈ, ਓਪਨ ਕਿਚਨ ਰਹੂਗੀ। ਅਤੇ ਕਿਚਨ ਦੇ ਨਾਲ ਹੀ ਤੁਹਾਨੂੰ 6 ਬਾਈ 4 ਦੀ ਸਪੇਸ ਦਾ ਇੱਕ ਪੂਜਾ ਰੂਮ ਮਿਲ ਜੂਗਾ, ਬਹੁਤ ਸੋਹਣਾ, ਵਾਲ ਟਾਇਲ ਲੱਗੀ ਹੋਈ ਆ, ਬਿਲਕੁਲ ਤਿਆਰ ਹੈ। ਪੂਜਾ ਰੂਮ ਤੋਂ ਨਿਕਲਦੇ ਹੀ ਆਪਣੀ ਰੂਮ ਵਿੱਚ ਐਂਟਰੀ ਹੋ ਜਾਵੇਗੀ, ਜਿਸ ਦੀ ਸਪੇਸ 12 ਬਾਈ 14 ਰਹੇਗੀ। ਖੁੱਲਾ ਡੁੱਲਾ ਰੂਮ ਹੈ, ਨੀਚੇ ਫਲੋਰ ਟਾਇਲ ਲੱਗੀ ਹੋਈ ਹੈ, ਕਲਰ ਪੇਂਟ ਸਾਰਾ ਓਕੇ ਹੈ, ਠੀਕ ਹੈ ਜੀ। ਪੀਓਪੀ ਡਿਜ਼ਾਈਨ ਛੱਤ ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇਹੀ ਰੂਮ ਦੇ ਜਿਹੜੇ ਬੈਕ ਸਾਈਡ ਆ, ਤੁਹਾਨੂੰ ਪਲਾਟ ਦੇ ਵਿੱਚ ਐਂਟਰੀ ਹੋ ਜਾਊਗੀ। ਜਿਹੜਾ ਇਹ ਪਲਾਟ ਹੈ ਤੁਸੀਂ ਦੇਖ ਸਕਦੇ ਹੋ ਮਾਲਕਾਂ ਦਾ ਹੀ ਹੈ, 20 ਫੁੱਟ ਫਰੰਟ ਤੇ 50 ਫੁੱਟ ਲੈਂਥ। ਇਹ ਵੀ ਪਲਾਟ ਦਾ ਜਿਹੜਾ ਸਾਈਜ਼ ਆ ਉਨਾ ਹੀ ਆ ਜਿੰਨੀ ਜਿੰਨੀ ਜਗ੍ਹਾ ਦੇ ਵਿੱਚ ਇਹ ਪ੍ਰਾਪਰਟੀ ਬਣੀ ਆ, ਉਨੀ ਜਗ੍ਹਾ ਹੀ ਇਹਨਾਂ ਦੀ ਨਾਲ ਲੱਗਦੀ ਪਈ ਆ। ਉਹ ਕਹਿੰਦੇ ਪਲਾਟ ਤੇ ਕੋਠੀ ਦਾ ਦੋਨਾਂ ਦਾ ਰੇਟ ਅਸੀਂ 25 ਲੱਖ ਰੁਪਈਆ ਡਿਮਾਂਡ ਕੀਤੀ ਆ, ਮੌਕੇ ਤੇ ਐਡਜਸਟਮੈਂਟ ਹੋ ਜੂ। ਜੇਕਰ ਕੋਠੀ ਇਕੱਲੀ ਲੈਣੀ ਆ, ਉਹਦੀ ਸਾਡੀ 20 ਲੱਖ ਡਿਮਾਂਡ ਹੈ। ਠੀਕ ਹੈ ਜੀ, ਤੁਸੀਂ ਕਿਸੇ ਵੀ ਤਰ੍ਹਾਂ ਇਹਨੂੰ ਯੂਜ਼ ਕਰ ਸਕਦੇ ਹੋ। ਜੇਕਰ ਪਸ਼ੂ ਡੰਗਰ ਰੱਖਣਾ ਮਗਰ ਪਸ਼ੂ ਡੰਗਰ ਵੀ ਰੱਖ ਸਕਦੇ ਹੋ, ਜੇਕਰ ਹੋਰ ਪ੍ਰਾਪਰਟੀ ਖੜੀ ਕਰਨੀ ਚਾਹੁੰਦੇ ਹੋ ਤਾਂ ਪ੍ਰਾਪਰਟੀ ਵੀ ਖੜੀ ਕਰ ਸਕਦੇ ਹੋ ਉੱਥੇ। ਤੇ ਹੁਣ ਚੱਲਦੇ ਆਪਾਂ ਉੱਪਰ, ਉੱਪਰਲਾ ਵਿਊ ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ, ਹੁਣ ਆ ਗਏ ਆਪਾਂ ਉੱਪਰ, ਠੀਕ ਹੈ। ਵਾਸ਼ਰੂਮ ਮਿਲੇਗਾ ਤੁਹਾਨੂੰ ਉੱਪਰ, ਇੱਕ ਬੈੱਡਰੂਮ ਮਿਲੇਗਾ। ਸਾਰਾ ਕਲਰ ਪੇਂਟ ਓਕੇ ਆ, ਸਾਰੇ ਹੀ ਮਕਾਨ ਨੂੰ ਯਾਨੀ ਕਿ ਕਲਰ ਪੇਂਟ ਹੋਇਆ ਹੋਇਆ। ਰਿਹਾਇਸ਼ੀ ਏਰੀਆ, ਠੀਕ ਹੈ, ਰਿਹਾਇਸ਼ੀ ਏਰੀਆ ਦੇ ਵਿੱਚ ਮਕਾਨ ਆ। ਇਦਾਂ ਨਹੀਂ ਕਈ ਵਾਰੀ ਵੀਡੀਓ ਪਾ ਦਿੰਦੇ ਆ, ਆਪਾਂ ਬਣੀ ਵੀਡੀਓ ਦੇਖ ਲੈਂਦੇ ਆ, ਪਰ ਜਦੋਂ ਆਪਾਂ ਜਾ ਕੇ ਉੱਥੇ ਦੇਖਦੇ ਆ ਨਾ, ਆਸ-ਪਾਸ ਕੋਈ ਵੀ ਘਰ ਨਹੀਂ ਹੁੰਦੇ, ਥੋੜੇ ਹੁੰਦੇ ਆ ਜੇਕਰ ਹੁੰਦੇ ਆ, ਤੇ ਕਈ ਵਾਰੀ ਸੀਵਰੇਜ ਦੀ ਵੀ ਪ੍ਰੋਬਲਮ ਹੁੰਦੀ ਆ। ਤੇ ਇੱਥੇ ਸੀਵਰੇਜ ਦੀ ਕੋਈ ਪ੍ਰੋਬਲਮ ਨਹੀਂ ਹੈ, ਮੋਟਰ ਸਬਮਰਸੀਬਲ ਜਿਹੜਾ ਬੋਰ ਘਰ ਦੇ ਵਿੱਚ ਹੋਇਆ ਹੋਇਆ। ਰੇਟ ਆ ਜਿਹੜਾ 20 ਲੱਖ ਰੁਪਈਆ ਮਾਲਕਾਂ ਨੇ ਇੱਕ ਵਾਰ ਆਪਦੇ ਵੱਲੋਂ ਡਿਮਾਂਡ ਕੀਤੀ ਹੈ। ਤੇ ਇਹ ਹੈ ਜੀ ਉੱਪਰ ਬੈੱਡਰੂਮ ਹੈ, ਇੱਕ 12 ਬਾਈ 12 ਦੀ ਸਪੇਸ ਨਾਲ ਤੁਹਾਨੂੰ ਇੱਕ ਬੈੱਡਰੂਮ ਮਿਲ ਜਾਵੇਗਾ। ਮਾਲਕਾਂ ਦਾ ਨੰਬਰ ਨੋਟ ਕਰ ਲਓ, 9205529054, 9205529051 ਮਾਲਕਾਂ ਦਾ ਨੰਬਰ ਹੈ। ਜੇਕਰ ਤੁਹਾਨੂੰ ਇਹ ਕੋਠੀ ਪਸੰਦ ਹੈ ਤੇ ਉਹ ਤੁਸੀਂ ਮਾਲਕਾਂ ਨੂੰ ਫੋਨ ਲਾ ਸਕਦੇ ਹੋ, ਉਹਨਾਂ ਨਾਲ ਆਪਦਾ ਰੇਟ ਦੀ ਜੋ ਵੀ ਐਡਜਸਟਮੈਂਟ ਕਰਨੀ ਹੈ ਕਰ ਸਕਦੇ ਹੋ, ਵਾਧ ਘਾਟ ਹੋ ਜੂ ਮੌਕੇ ਤੇ, ਕਿਉਂਕਿ ਮਾਲਕਾਂ ਨੂੰ ਪੈਸਿਆਂ ਦੀ ਲੋੜ ਹੈ। ਕਾਗਜ਼ ਜਿਹੜੇ ਹੈ ਕੰਪਲੀਟ ਹੈ, ਠੀਕ ਹੈ, ਮਕਾਨ ਦੇ ਕਾਗਜ਼ ਕੰਪਲੀਟ ਹੈ। ਲੋਕੇਸ਼ਨ ਦੁਬਾਰਾ ਫੇਰ ਸੁਣ ਲਓ, ਰਾਮਾ ਮੰਡੀ, ਬਠਿੰਡੇ ਵਾਲੀ ਜਿਹੜੀ ਰਾਮਾ ਮੰਡੀ ਹੈ, ਉੱਥੋਂ ਜਿਹੜੀ ਇਹ ਕੋਠੀ ਵਿਕਣ ਦੇ ਲਈ ਆਈ ਸੀ। ਠੀਕ ਹੈ ਜੀ, ਆਪਣੇ ਕੋਲੇ ਮੋਟਰ ਲੱਗੀ ਹੈ, ਸੀਵਰੇਜ ਕੰਪਲੀਟ ਹੈ, 24 ਘੰਟੇ ਜਿਹੜੀ ਵਾਟਰ ਸਪਲਾਈ ਹੈ। ਠੀਕ ਹੈ ਜੀ, ਇਕੱਲੀ ਕੋਠੀ ਦਾ ਜਿਹੜਾ 20 ਲੱਖ ਰੁਪਇਆ ਮੰਗਿਆ। ਜੇਕਰ ਨਾਲ ਦਾ ਪਲਾਟ ਦਾ ਸਾਈਜ਼ ਆਪਾਂ ਹਨਾ 20 ਫੁੱਟ ਫਰੰਟ ਆ, ਉਹਦਾ 50 ਫੁੱਟ ਲੈਂਥ ਆ, ਜੇਕਰ ਉਹ ਵੀ ਪਲਾਟ ਆਪਾਂ ਖਰੀਦਦੇ ਆ ਤਾਂ 25 ਲੱਖ ਰੁਪਇਆ ਡਿਮਾਂਡ ਕੀਤੀ ਆ। ਬਾਕੀ ਤੁਹਾਡੀ ਗੱਲ ਕਿੱਥੇ ਬਣਦੀ ਆ, ਉਹ ਤੁਹਾਨੂੰ ਉੱਥੇ ਜਾ ਕੇ ਬਣਾਉਣੀ ਪਊਗੀ, ਫੋਨ ਲਾਉਣਾ ਪਊਗਾ। ਨੰਬਰ ਤੁਹਾਨੂੰ ਮੈਂ ਮਾਲਕਾਂ ਦਾ ਦੇਤਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਕਰ ਦਿਓ। ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। Okay, bye.